ਸਟਾਰਟ। ਗਿਆਨ ਦੀ ਕੋਈ ਹੱਦ ਨਹੀਂ ਡੰਡੀ। ਇਹ ਯੁੱਗ ਅਵਿਸ਼ਕਾਰਾਂ ਤੇ ਖੋਜਾਂ ਦਾ ਯੁੱਗ ਹੈ ਡੰਡੀ। ਹਰ ਖੇਤਰ ਵਿੱਚ ਲੋਕ ਅੱਗੇ ਤੋਂ ਅੱਗੇ ਵਧਦੇ ਜਾ ਰਹੇ ਹਨ ਡੰਡੀ। ਉਹਨਾਂ ਨੇ ਧਰਤੀ, ਸਮੁੰਦਰ, ਆਕਾਸ਼ ਤੇ ਪਤਾਲ ਤੱਕ ਦੇ ਲੋਕਾਂ ਪਰਲੋਕਾਂ ਨੂੰ ਗਾਹ ਮਾਰਿਆ ਹੈ ਡੰਡੀ। ਭੂਗੋਲ, ਖਗੋਲ, ਇਤਿਹਾਸ, ਮਿਥਿਹਾਸ, ਗਿਆਨ ਵਿਗਿਆਨ ਆਦਿ ਦੇ ਨਵੇਂ-ਨਵੇਂ ਪੰਨੇ ਖੁੱਲ੍ਹਦੇ ਜਾ ਰਹੇ ਹਨ ਡੰਡੀ। ਗਿਆਨ ਨੂੰ ਸੁਰੱਖਿਅਤ ਰੱਖਣ ਦੇ ਉਪਾਅ ਵੀ ਕੱਢ ਲਏ ਗਏ ਹਨ ਡੰਡੀ। ਹਵਾਈ ਜਹਾਜ਼ਾਂ, ਰਾਕਟਾਂ, ਉਪਗ੍ਰਹਿਾਂ, ਰੇਡੀਓ ਅਤੇ ਟੈਲੀਵਿਜ਼ਨ ਨੇ ਦੁਨੀਆ ਨੂੰ ਬਹੁਤ ਛੋਟਾ ਤੇ ਇੱਕ-ਮਿੱਕ ਕਰ ਦਿੱਤਾ ਹੈ ਡੰਡੀ। ਇੱਕ ਦੇਸ਼ ਦਾ ਗਿਆਨ ਮਿੰਟਾਂ ਸਕਿੰਟਾਂ ਵਿੱਚ ਦੂਸਰੇ ਦੇਸ਼ਾਂ ਵਿੱਚ ਪਹੁੰਚ ਰਿਹਾ ਹੈ ਡੰਡੀ। ਹਰ ਵਿਅਕਤੀ ਅਤੇ ਸਮਾਜ ਦੀ ਗਿਆਨ ਦੀ ਭੁੱਖ ਵੱਧਦੀ ਜਾ ਰਹੀ ਹੈ ਡੰਡੀ। ਉਹ ਰੋਜ਼ ਪੜ੍ਹਦਾ ਹੈ, ਵੇਖਦਾ ਹੈ ਅਤੇ ਸੁਣਦਾ ਹੈ, ਫਿਰ ਵੀ ਹਰ ਰੋਜ਼ ਨਵੀਂ ਤੋਂ ਨਵੀਂ ਗੱਲ ਸਾਹਮਣੇ ਆ ਰਹੀ ਹੈ ਡੰਡੀ। ਸਿੱਖਿਆ ਆਮ ਹੋ ਗਈ ਹੈ ਡੰਡੀ। ਹੁਣ ਕੋਈ ਵੀ ਖੂਹ ਦਾ ਡੱਡੂ ਬਣ ਕੇ ਨਹੀਂ ਰਹਿਣਾ ਚਾਹੁੰਦਾ ਡੰਡੀ। ਜਿਵੇਂ ਕਿ ਪਹਿਲਾਂ ਕਿਹਾ ਗਿਆ ਹੈ, ਗਿਆਨ ਦੀ ਕੋਈ ਹੱਦ ਨਹੀਂ ਡੰਡੀ। ਇੱਕ ਪਾਸੇ ਕਿਸੇ ਇੱਕ ਵਿਸ਼ੇ ਦਾ ਪੂਰਾ ਗਿਆਨ ਹਾਸਲ ਕਰ ਲੈਣਾ ਮੁਸ਼ਕਲ ਹੈ ਅਤੇ ਦੂਸਰੇ ਪਾਸੇ ਇੱਕ ਵਿਸ਼ੇ ਦੇ ਗਿਆਨ ਨਾਲ ਆਪਣੇ ਆਸ-ਪਾਸ ਦੀ ਦੁਨੀਆ ਵਿੱਚ ਗੁਜ਼ਾਰਾ ਕਰ ਸਕਣਾ ਮੁਸ਼ਕਲ ਹੈ ਡੰਡੀ। ਹਾਂਜੀ, ਸੈਕਿੰਡ ਪੈਰਾ ਲਿਖਾਂਗੇ। Ready, start. ਹਰ ਵਿਸ਼ੇ 'ਤੇ ਸੈਂਕੜੇ ਪੁਸਤਕਾਂ ਹਰ ਸਾਲ ਛਪਦੀਆਂ ਹਨ ਡੰਡੀ। ਇਹ ਸਾਰੀਆਂ ਪੁਸਤਕਾਂ ਨਾ ਕੋਈ ਖਰੀਦ ਸਕਦਾ ਹੈ ਅਤੇ ਨਾ ਸਾਰੀਆਂ ਪੜ੍ਹ ਸਕਦਾ ਹੈ ਡੰਡੀ। ਕੋਈ ਲਾਇਬ੍ਰੇਰੀ ਵੀ ਪੂਰਾ ਸੰਗ੍ਰਹਿ ਨਹੀਂ ਕਰ ਸਕਦੀ ਡੰਡੀ। ਇਸ ਕਰਕੇ ਵਿਸ਼ਵਕੋਸ਼ ਦੀ ਲੋੜ ਬਣਦੀ ਹੈ ਡੰਡੀ। ਵਿਸ਼ਵਕੋਸ਼ ਹਜ਼ਾਰਾਂ ਕਿਤਾਬਾਂ ਦਾ ਨਿਚੋੜ ਹੈ ਡੰਡੀ। ਵਿਸ਼ਵਕੋਸ਼ ਤੋਂ ਵੱਧ ਕੇ ਕੋਈ ਪ੍ਰਮਾਣਿਕ ਗ੍ਰੰਥ ਨਹੀਂ ਮੰਨਿਆ ਜਾਂਦਾ ਡੰਡੀ। ਇਹ ਸੰਦਰਭ ਗ੍ਰੰਥਾਂ ਦਾ ਬਾਦਸ਼ਾਹ ਹੈ, ਜਿਸ ਦੇ ਦਰਬਾਰ ਵਿੱਚ ਸਾਰੀਆਂ ਕਿਸਮਾਂ ਦੇ ਸੰਦਰਭ ਗ੍ਰੰਥ ਮੌਜੂਦ ਰਹਿੰਦੇ ਹਨ ਡੰਡੀ।
ਅੰਗਰੇਜ਼ੀ ਕੋਸ਼ਾਂ ਵਿੱਚ ਇਸ ਦਾ ਅਰਥ ਉਹ ਪੋਥੀ ਦੱਸਿਆ ਗਿਆ ਹੈ ਜਿਸ ਵਿੱਚ ਸਾਰੇ ਜਾਂ ਬਹੁਤ ਸਾਰੇ ਵਿਸ਼ਿਆਂ ਦਾ ਗਿਆਨ ਭਰਿਆ ਹੋਵੇ। ਡੰਡੀ। ਅੱਜ ਦੀ ਸੱਭਿਅਤਾ ਦਾ ਤਕਾਜ਼ਾ ਹੈ ਕਿ ਆਦਮੀ ਹਰ ਵਿਸ਼ੇ 'ਤੇ ਗੱਲ ਕਰ ਸਕੇ। ਡੰਡੀ। ਸੱਭਿਅ ਕਹਿੰਦੇ ਹੀ ਉਸ ਆਦਮੀ ਨੂੰ ਹਨ ਜਿਹੜਾ ਹਰ ਸਭਾ ਸੁਸਾਇਟੀ ਦੇ ਕਾਬਲ ਹੋਵੇ। ਡੰਡੀ। ਉਸ ਦੀ ਪਛਾਣ ਇਹੋ ਹੈ ਕਿ ਉਸ ਨੂੰ ਆਪਣੇ ਵਿਸ਼ੇ ਦਾ ਤਾਂ ਪੂਰਾ ਗਿਆਨ ਹੋਵੇ ਅਤੇ ਦੂਸਰੇ ਵਿਸ਼ਿਆਂ ਦਾ ਵੀ ਕੁਝ ਨਾ ਕੁਝ ਗਿਆਨ ਜ਼ਰੂਰ ਹੋਵੇ। ਡੰਡੀ। ਮਨੁੱਖ ਦੀ ਗਿਆਨ ਦੀ ਪਿਆਸ ਬੁਝਾਉਣਾ ਅਤੇ ਉਸ ਨੂੰ ਮਨੁੱਖ ਹੋਣ ਦੇ ਕਾਬਲ ਬਣਾਉਣਾ ਵਿਸ਼ਵਕੋਸ਼ ਦਾ ਉਦੇਸ਼ ਹੈ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਵਿਸ਼ਵਕੋਸ਼ ਤਿਆਰ ਕਰਨਾ ਸੱਚਮੁੱਚ ਬੜਾ ਭਾਰੀ, ਔਖਾ ਅਤੇ ਜ਼ਿੰਮੇਵਾਰੀ ਦਾ ਕੰਮ ਹੈ। ਡੰਡੀ।